ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਤੁਹਾਨੂੰ ਇੱਕ ਆਪਣੇ ਵੀਰ ਭਾਈ ਦੇਸਾ ਪਿੰਡ ਤੋਂ, ਜ਼ਿਲ੍ਹਾ ਮਾਨਸਾ ਤੋਂ ਰੋਡ ਤੇ ਜਾਂਦੇ ਅੱਜ ਮਿਲੇ। ਮੈਂ ਸੋਚਿਆ ਵੀ ਮੈਨੂੰ ਵਧੀਆ ਲੱਗਿਆ ਜੋ ਕਿ ਇਹਨਾਂ ਨੇ ਪੰਜਾਬੀ ਵਿਰਸਾ, ਜੋ ਪੰਜਾਬ ਦੇ ਸੂਰਮੇ ਹੋਏ, ਉਹਨਾਂ ਦੀਆਂ ਤਸਵੀਰਾਂ ਜੋ ਇਹਨਾਂ ਨੇ ਆਹ ਤੁਹਾਨੂੰ ਦਿਖਾਉਣਾ ਵੀ ਟਰਾਲੀਆਂ ਦੇ ਉੱਪਰ ਬਣਾਈਆਂ ਹੋਈਆਂ ਨੇ। ਆਹ ਟਰਾਲੀ ਬਾਈਆਂ ਨੇ ਬਹੁਤ ਸੋਹਣੀ ਬਣਾਈ ਹੈ। ਆਹ ਦੇਖੋ ਆਪਣੇ ਪੂਰੇ ਪੰਜਾਬ ਦਾ ਨਕਸ਼ਾ ਔਰ ਉਹ ਪਲੇਅਰ ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਆਪਣਾ ਫੈਨ ਬਣਾਇਆ। ਔਰ ਅੱਗੇ ਤੁਹਾਨੂੰ ਦਿਖਾਉਣਾ ਇਸ ਟਰਾਲੀ ਦੇ, ਆਹ ਦੇਖੋ ਜੀ, ਆਪਣੇ ਕੌਮ ਦੇ ਜਰਨੈਲ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੀ ਵੀ ਤਸਵੀਰ ਇਹਨਾਂ ਨੇ ਆਪਣੀ ਟਰਾਲੀ ਦੇ ਉੱਤੇ ਖਣਵਾਈ ਹੈ। ਇਹ ਦੇਖ ਕੇ ਮੈਨੂੰ ਇਹ ਲੱਗਿਆ ਵੀ ਕਿ ਜਿਹੜੇ ਅੱਜ ਤੋਂ 5-7 ਸਾਲਾਂ ਦੇ ਜਾਂ 2-4 ਸਾਲਾਂ ਦੇ ਬੱਚੇ ਨੇ, ਜਦੋਂ ਉਹ ਥੋੜ੍ਹਾ ਵੱਡਾ ਹੋ ਕੇ ਪੁੱਛਣਗੇ ਵੀ ਇਹ ਕੌਣ ਹੈ, ਤਾਂ ਜਦੋਂ ਇਹਨਾਂ ਨੂੰ ਦੱਸਿਆ ਜਾਊਗਾ ਕਿ ਇਹ ਸਾਡੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੋ ਕਿ ਸਾਡੇ ਪੰਥ ਦੇ ਜਰਨੈਲ ਨੇ, ਇਹਨਾਂ ਬਾਰੇ ਉਹਨਾਂ ਨੂੰ ਜਾਣ ਕੇ ਪਤਾ ਲੱਗੂ ਕਿ ਅਸੀਂ ਪੰਜਾਬੀ ਔਰ ਸਾਡੀ ਸਿੱਖ ਕੌਮ ਕੀ ਹੈ। ਔਰ ਅੱਗੇ ਤੁਹਾਨੂੰ ਮੈਂ ਦਿਖਾ ਰਿਹਾ ਖਾਲਸਾ ਰਾਜ, ਖਾਲਸਾ ਰਾਜ ਦੇ ਮਹਾਨ ਯੋਧੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜੋ ਕਿ ਜਿਨ੍ਹਾਂ ਨੇ ਖਾਲਸਾ ਰਾਜ ਦੇ ਉੱਪਰ ਰਾਜ ਕੀਤਾ ਔਰ ਪੂਰੀ ਦੁਨੀਆ ਨੂੰ ਇਹ ਦਿਖਾਇਆ ਕਿ ਖਾਲਸਾ ਰਾਜ ਕੀ ਹੁੰਦਾ ਹੈ ਔਰ ਕਿਸ ਤਰ੍ਹਾਂ ਲੋਕਾਂ ਨੂੰ ਮਤਲਬ ਕਿ ਸਕੂਨ ਦੀ ਜ਼ਿੰਦਗੀ ਇਹਨਾਂ ਨੇ ਜਿਉਣ ਦੇ ਲਈ ਮਤਲਬ ਕਿ ਉਹਨਾਂ ਦਾ ਸਾਥ ਦਿੱਤਾ। ਪੰਜਾਬੀਓ, ਤੁਹਾਨੂੰ ਬੇਨਤੀ ਹੈ ਕਿ ਇਹਨਾਂ ਵੀਰਾਂ ਦੀ ਤਰ੍ਹਾਂ ਜਿੰਨੇ ਵੀ ਆਪਣੇ ਕਿਸਾਨ ਵੀਰ ਜੋ ਖੇਤੀ ਕਰਦੇ ਨੇ, ਜਿਨ੍ਹਾਂ ਦੇ ਕੋਲੇ ਇਹ ਮਤਲਬ ਕਿ ਆਪਣੇ ਸਾਧਨ ਨੇ, ਜੋ ਉਹਨਾਂ ਦੇ ਇਹ ਜਹਾਜ਼ ਨੇ ਕਿਸਾਨਾਂ ਦੇ, ਉਹਨਾਂ ਨੂੰ ਹਰ ਇੱਕ ਨੂੰ ਆਪਣੀਆਂ ਟਰਾਲੀਆਂ ਦੇ ਉੱਪਰ ਇਹਨਾਂ ਮਹਾਨ ਯੋਧਿਆਂ ਦੀ, ਵੀਰ ਸੰਦੀਪ ਦੀਪ ਸਿੱਧੂ, ਇਹਨਾਂ ਨੂੰ ਵੀ ਤੁਸੀਂ ਮਤਲਬ ਕਿ ਤਸਵੀਰ ਦੇਖ ਸਕਦੇ ਹੋ। ਇਹ ਆਪਾਂ ਨੂੰ ਟਰਾਲੀ ਦੇ ਉੱਤੇ ਬਣਾਉਣੀਆਂ ਚਾਹੀਦੀਆਂ ਨੇ, ਕਿਉਂਕਿ ਜੋ ਛੋਟੇ ਬੱਚੇ ਨੇ ਉਹਨਾਂ ਨੂੰ ਤਾਂ ਕਿ ਪਤਾ ਲੱਗ ਸਕੇ। ਇਹ ਫੋਟੋਆਂ ਦੇਖ ਕੇ ਉਹ ਜਦ ਪੁੱਛਦੇ ਨੇ ਵੀ ਇਹ ਕੌਣ ਹੈ, ਤਾਂ ਫਿਰ ਆਪਾਂ ਦੱਸਦੇ ਹਾਂ ਕਿ ਇਹ ਸਾਡੀ ਕੌਮ ਦੇ ਜਰਨੈਲ ਨੇ ਔਰ ਮਹਾਨ ਯੋਧੇ ਨੇ, ਜੋ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਔਰ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਤਾਂ ਕਿ ਜੋ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਇਹ ਫੋਟੋਆਂ ਦੇਖ ਕੇ ਜਦੋਂ ਉਹ ਪੁੱਛਦੇ ਨੇ ਵੀ ਇਹ ਕੌਣ ਆ ਬਾਪੂ, ਫਿਰ ਆਪਾਂ ਦੱਸ ਸਕਦੇ ਹਾਂ। ਇਸ ਕਰਕੇ ਇਹਨਾਂ ਵੀਰਾਂ ਦਾ ਮੈਂ ਬੜਾ ਧੰਨਵਾਦ ਕਰਦਾ ਕਿ ਇਹਨਾਂ ਨੇ ਮਨ ਮੋਹ ਲਿਆ ਕਿ ਮੇਰਾ ਜਾਂਦੇ ਜਾਂਦੇ ਦਾ ਲੱਗਿਆ ਕਿ ਮੈਨੂੰ ਇਹ ਟਰੈਕਟਰ ਟਰਾਲੀ ਦੀ ਵੀਡੀਓ ਬਣਾ ਕੇ ਆਪਣੇ ਫੇਸਬੁੱਕ ਉੱਪਰ ਪਾਉਣੀ ਚਾਹੀਦੀ ਆ। ਸੋ ਇਸ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਲਾਈਕ ਕਰਿਓ, ਤਾਂ ਕਿ ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਆਪਣੇ ਕਿਸਾਨਾਂ ਦੇ ਕੋਲ ਇਹ ਉਹਨਾਂ ਦੇ ਜਹਾਜ਼ ਨੇ, ਉਹਨਾਂ ਦੇ ਉੱਪਰ ਇਹ ਸੂਰਮਿਆਂ ਦੀਆਂ ਤਸਵੀਰਾਂ ਬਣਾਉਣ ਔਰ ਜੋ ਆਉਣ ਵਾਲੀ ਪੀੜ੍ਹੀ ਹੈ ਇਹਨਾਂ ਨੂੰ ਦੇਖ ਕੇ ਉਹ ਪੁੱਛਣ ਤੇ ਉਹਨਾਂ ਨੂੰ ਦੱਸੀਏ ਵੀ ਇਹ ਸਾਡੇ ਕੌਣ ਜਰਨੈਲ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।